ਹਾਂਜੀ ਪ੍ਰਧਾਨ ਜੀ, ਕਿਸ ਵਿਸ਼ੇ ਤੇ ਅੱਜ ਤੁਹਾਡੀ ਮੀਟਿੰਗ ਹੋਈ ਹੈ?
ਮੈਂ ਓਮਕਾਰ ਸਿੰਘ ਢਾਂਡਾ, ਦਫ਼ਤਰ ਪੰਜਾਬ ਜਲ ਸਪਲਾਈ ਤੇ ਸੈਨੀਟੇਸ਼ਨ ਕਟਰੈਕਟ ਵਰਕਰ ਯੂਨੀਅਨ ਇਕੱਤੀ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਅੱਜ ਜਿਹੜੀ ਮੀਟਿੰਗ ਹੋਈ ਆ ਕਿ ਆਪਾਂ ਸੰਗਰੂਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਆ ਅਠਾਈ ਸਤੰਬਰ ਨੂੰ, ਕਿਉਂਕਿ ਇਹ ਨਾਅਰਾ ਲੈ ਕੇ ਆਏ ਸੀ ਕਿ ਜਿਹੜੇ ਸ਼ਹੀਦਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਉਹਨਾਂ ਦਾ ਬਸੰਤੀ ਰੰਗ ਬੰਨ੍ਹ ਕੇ ਜੋ ਅ- ਅ, ਪੰਜਾਬ ਦੇ ਮਿਹਨਤਕਸ਼ ਲੋਕਾਂ ਨਾਲ ਧੋਖਾ ਕਰ ਰਹੇ ਆ, ਉਹਨਾਂ ਦੇ ਕਰਕੇ ਅਸੀਂ ਪੂਰਨਿਆਂ ਤੇ ਚੱਲਾਂਗੇ ਤੇ ਉਹਨਾਂ ਦਾ ਜਨਮ ਦਿਨ ਬੜੇ ਜੋਸ਼ੋ ਖਰੋਸ਼ ਨਾਲ ਮਨਾ ਰਹੇ ਆ। ਪਰ ਅਸੀਂ ਜਲ ਸਪਲਾਈ ਦੇ ਸਮੁੱਚੇ ਐਨਲਿਸਟਮੈਂਟ ਵਰਕਰ, ਪੂਰੇ ਪੰਜਾਬ ਦੇ ਵਿੱਚ ਐਨਲਿਸਟਮੈਂਟ ਦੇ ਆਊਟਸੋਰਸ ਕਾਮੇ ਪਰਿਵਾਰਾਂ ਸਮੇਤ ਉਹਨਾਂ ਦੀ ਕੋਠੀ ਦਾ ਸੰਗਰੂਰ ਵਿਖੇ ਘਿਰਾਓ ਕਰਨ ਜਾ ਰਹੇ ਹਾਂ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਕੁਝ ਹੋਰ ਆ ਤੇ ਕਰਦੇ ਕੁਝ ਹੋਰ ਆ। ਜਦੋਂ ਸੱਤਾ ਵਿੱਚ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਹਰਾ ਪੈਨ ਜਦੋਂ ਕੁਰਸੀ ਤੇ ਬੈਠੂੰਗਾ ਤਾਂ ਪਹਿਲਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੰਮ ਤੇ ਤੇ ਬੇਰੁਜ਼ਗਾਰਾਂ ਨੂੰ ਰੋ- ਨੌਕਰੀ ਦੇਣ ਵਾਸਤੇ ਚੱਲੇਗਾ। ਪਰ ਇਹਦੀ ਉਲਟ ਇਕੱਤੀ ਵਾਰ ਮੀਟਿੰਗਾਂ ਦੇ ਕੇ ਮੀਟਿੰਗ ਵਿੱਚ ਨਾ ਬੈਠਣਾ ਇੱਕ ਬੜੀ ਮ- ਮੰਦਭਾਗੀ ਗੱਲ ਵਾ। ਇਹਦੇ ਰੋਸ ਰੋਸ ਵਜੋਂ ਜਦ ਤੱਕ ਸਾਡੇ ਸਾਥੀਆਂ ਨੂੰ ਪੱਕੇ ਕੰਮ ਦਾ ਸਰਕਾਰ ਨੋਟਿਸ ਜਾਰੀ ਨਹੀਂ ਕਰਦੀ ਤੇ ਸਾਡੇ ਨਾਲ ਬੈਠ ਕੇ ਮੀਟਿੰਗ ਟੇਬਲ ਟਾਕ ਨਹੀਂ ਕਰਦੀ, ਅਸੀਂ ਜਿਹੜਾ ਆਪਣਾ ਸੰਘਰਸ਼ ਕਾਇਮ ਰੱਖਾਂਗੇ, ਕਾਮਯਾਬ ਕਰਾਂਗੇ। ਔਰ ਅਠਾਈ ਸਤੰਬਰ ਨੂੰ ਆਪਣੇ ਪਰਿਵਾਰਾਂ ਤੇ ਬੱਚਿਆਂ ਸਮੇਤ ਸਮੁੱਚਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚੋਂ ਤੇ ਤਲਵਾੜਾ ਮੁਕੇਰੀਆਂ ਬ੍ਰਾਂਚ ਦੇ ਸਾਰੇ ਸਾਥੀ, ਹੁਸ਼ਿਆਰਪੁਰ ਬ੍ਰਾਂਚ ਦੇ ਸਾਰੇ ਸਾਥੀ ਤੇ ਦਸੂਹਾ ਬ੍ਰਾਂਚ ਦੇ ਸਾਰੇ ਸਾਥੀ ਪਰਿਵਾਰਾਂ ਤੇ ਬੱਚਿਆਂ ਸਮੇਤ ਗ- ਗ- ਗੱਡੀਆਂ ਦਾ ਵੱਡਾ ਕਾਫਲਾ ਲੈ ਕੇ ਪੂਰੇ ਪੰਜਾਬ ਦੇ ਵਰਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਕੇ ਆਪਣਾ ਰੋਸ ਜ਼ਾਹਰ ਕਰਾਂਗੇ ਤੇ ਸਰਕਾਰ ਸਾਨੂੰ ਪੱਕਿਆਂ ਕਰੇ ਔਰ ਸਾਡੇ ਤਨਖਾਹਾਂ ਜਿਹੜੀਆਂ ਨਿਗੁਣੀਆਂ ਉਹਦੇ 'ਚ ਵਾਧਾ ਕਰੇ ਤੇ ਅਸੀਂ ਤਦ ਤੱਕ ਆਪਣਾ ਸੰਘਰਸ਼ ਜਾਰੀ ਰੱਖਾਂਗੇ ਜਦ ਤੱਕ ਸਰਕਾਰ ਸਾਨੂੰ ਪੱਕਾ ਕਰਕੇ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ।
ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਪ੍ਰਧਾਨ ਜਤਿੰਦਰ ਸਿੰਘ ਬਦਨ ਹੁਣ ਅਠਾਈ ਤਰੀਕ ਦੇ ਧਰਨੇ ਬਾਰੇ ਤੁਹਾਨੂੰ ਦੱਸਣਗੇ। ਪ੍ਰਧਾਨ ਜੀ, ਕੀ ਤਿਆਰੀ ਹੈ ਤੁਹਾਡੀ ਅਠਾਈ ਤਰੀਕ ਦੇ ਧਰਨੇ ਬਾਰੇ?
ਅਠਾਈ ਤਰੀਕ ਦੀ ਜਿਹੜੀ ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਇਕੱਤੀ ਵਾਰ ਮੀਟਿੰਗਾਂ ਦੇ ਕੇ ਜਿਹੜਾ ਲਾਰੇ ਲਾ ਕੇ ਸਾਨੂੰ ਮੁੱਕਰ ਗਿਆ ਔਰ ਜਿਹੜਾ ਮੁਲਾਜ਼ਮਾਂ ਦੇ ਨਾਲ ਬਹੁਤ ਤਕੜਾ ਧੋਖਾ ਕਰ ਰਿਹਾ ਕਿ ਮੈਂ ਸ਼ਹੀਦੇ ਆਜ਼ਮ ਭਗਤ ਸਿੰਘ ਜੀ ਦਾ ਵਾਰਸ ਹਾਂ, ਪਰ ਉਹਦੇ ਉਲਟ ਕਰ ਰਿਹਾ। ਅਸੀਂ ਅਠਾਈ ਸਤੰਬਰ ਨੂੰ ਉੱਥੇ ਜਾ ਕੇ ਸੰਗਰੂਰ ਵਿਖੇ ਧਰਨਾ, ਉਹਦੀ ਕੋਠੀ ਦਾ ਘਿਰਾਓ ਕਰਾਂਗੇ ਔਰ ਪਰਿਵਾਰਾਂ ਦੇ ਬੱਚਿਆਂ ਸਮੇਤ ਜਿਹੜਾ ਧਰਨਾ ਹੁਸ਼ਿਆਰਪੁਰ ਪੂਰਾ ਡਿਸਟ੍ਰਿਕਟ ਜਾਵੇਗਾ ਔਰ ਉੱਥੇ ਹੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਿਹੜਾ ਜਨਮ ਦਿਨ ਮਨਾਵਾਂਗੇ। ਔਰ ਜਿਹੜਾ ਢੋਂਗ ਪਿੱਟ ਰਿਹਾ, ਉਹਦਾ ਜਿਹੜਾ ਨਕਾਬ ਦਾ ਉਹਨੇ ਚਿਹਰੇ ਤੇ ਦਿੱਤਾ ਹੋਇਆ, ਉਹ ਨੰਗਾ ਕਰਾਂਗੇ। ਔਰ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਜਿਤਨੇ ਵੀ ਠੇਕਾ ਸੰਘਰਸ਼ ਮੋਰਚੇ ਦੇ ਮੁਲਾਜ਼ਮਾਂ, ਵਰਕਰ ਆ, ਸਾਰੇ ਹੀ ਵਿਭਾਗਾਂ 'ਚ ਲੈ ਕੇ, ਖੇਤਰੀ ਵਿਭਾਗਾਂ 'ਚ ਲੈ ਕੇ ਪੱਕੇ ਕੀਤੇ ਜਾਣ। ਅਗਲਾ ਜਿੱਦਾਂ ਵੀ ਜੇ ਸਾਡੀਆਂ ਮੰਗਾਂ ਦੇ ਮਸਲੇ ਹੱਲ ਨਾ ਕੀਤੇ, ਸੰਘਰਸ਼ ਨੂੰ ਹੋਰ ਤਿੱਖਾ ਤੇ ਤੇਜ਼ ਕੀਤਾ ਜਾਵੇਗਾ, ਜਥੇਬੰਦੀ ਦੇ ਸਿਧਾਂਤ ਦੇ ਮੁਤਾਬਕ ਚੱਲਿਆ ਜਾਵੇਗਾ। ਜੈ ਸੰਘਰਸ਼, ਜੈ ਜਨਤਾ, ਜਿੱਤ ਲੱਭਦੇ ਲੋਕਾਂ ਦੀ।